ਗੁਰੂ ਗ੍ਰੰਥ ਸਾਹਿਬ ਤੇ ਵੱਧ ਹੀ ਹੋਣਗੀਆਂ, ਪਰ ਲਿਪੀ ਕਿਹੜੀ ਆ? ਕਿਹੜੀ ਜੀ? ਗੁਰਮੁਖੀ ਲਿਪੀ, ਗੁਰਮੁਖੀ। ਤੇ ਜਦੋਂ ਮੈਂ ਕਾਰਡ ਲੈ ਕੇ ਆਇਆ ਆਪਣੇ ਵਿਆਹ ਦਾ, ਤੇ ਮੈਂ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਰੱਖਤਾ ਡੱਬੇ ਸਮੇਤ, ਤੇ ਮੰਨਦੇ ਆ ਨਾ ਤੁਸੀਂ ਪ੍ਰਗਟ ਗੁਰਾਂ ਕੀ ਵੀ ਗੁਰੂ ਹਾਜ਼ਰ ਆ। ਤੇ ਜਦੋਂ ਮਹਾਰਾਜ ਨੇ ਕਾਰਡ ਚੁੱਕਿਆ ਤੇ ਉੱਤੇ ਇੰਗਲਿਸ਼ ਵਿੱਚ ਲਿਖਿਆ, ਮਹਾਰਾਜ ਸਾਹਿਬ ਕਹਿੰਦੇ ਤੇਰੀ ਮਾਂ ਮਰ ਗਈ ਆ, ਮਾਂ ਮਰ ਗਈ ਸਾਡੀ। ਚਾਚੀ ਤਾਈ ਸ਼ਗਨ ਤਾਂ ਕਰਦੀ ਹੁੰਦੀ ਵਿਆਹ 'ਚ ਮਾਸੀਆਂ, ਜੇ ਮਾਂ ਮਰ ਗਈ ਹੋਵੇ। ਤੇ ਕਿੱਡੀ ਹੈਰਾਨੀ ਦੀ ਗੱਲ, ਪੰਜਾਬ ਦੇ ਵਿੱਚ ਜੰਮੇ ਤੇ ਆਪਣੀ ਮਾਂ ਗੁਰਮੁਖੀ ਹੈ, ਤੇ ਅਸੀਂ ਗੁਰੂ ਨੂੰ ਸੱਦਾ ਪੱਤਰ ਕੀਤੇ ਦੇ ਰਹੇ ਹਾਂ। ਕਾਰਡ ਕਾਹ 'ਚ ਲਿਖਾਇਆ? ਇੰਗਲਿਸ਼ ਦੇ ਵਿੱਚ। ਤੇ ਮਹਾਰਾਜ ਨੂੰ ਸੱਦਾ ਦੇਤਾ, ਚਲੋ ਇਹ ਇੱਥੇ ਰੁਕ ਜਾਓ, ਸੱਦਾ ਦੇ ਗਏ। ਹੁਣ ਜਿਹਨੂੰ ਤੁਸੀਂ ਸੱਦਾ ਦਓਗੇ ਉਹ ਤੁਹਾਡੇ ਵਿਆਹ 'ਚ ਆਊਗਾ। ਤੁਸੀਂ ਮੈਨੂੰ ਸੱਦਾ ਦਿੱਤਾ, ਮੈਂ ਆਇਆ ਕਿ ਨਹੀਂ? ਸਾਰੀਆਂ ਸੰਗਤਾਂ ਆਈਆਂ, ਮਹਾਰਾਜ ਸਾਹਿਬ ਅੱਜ ਵੀ ਹਾਜ਼ਰ ਬੈਠੇ ਇੱਥੇ, ਕਿਤੇ ਨਹੀਂ, ਸਤਿਗੁਰੂ ਹਜ਼ੂਰ ਨੇ ਚੰਦੋਆ ਲੱਗਾ। ਜਦੋਂ ਮਹਾਰਾਜ ਤੁਹਾਡਾ ਕਾਰਡ ਪੜ੍ਹ ਕੇ ਡੱਬਾ ਲੈ ਕੇ, ਪਹਿਲਾਂ ਤਾਂ ਮਹਾਰਾਜ ਨੇ ਆਖਿਆ ਵੀ ਭਲਿਆ ਗੁਰਮੁਖੀ 'ਚ ਲਿਖਾਇਆ ਕਰੋ, ਆਖੋ ਸਤਨਾਮ। ਇਹ ਪ੍ਰਚਾਰ ਇਦਾਂ ਹੀ ਹੋਣਾ। ਅਸੀਂ ਸਟੇਜਾਂ ਤੇ ਪ੍ਰਚਾਰ ਭਾਲਦੇ ਹਾਂ, ਨਹੀਂ। ਜਿੰਨਾ ਚਿਰ ਤੁਸੀਂ ਸੱਸਾ ਸੁਣਨਾ, ਸੱਸਾ ਸਮਝਣਾ ਤੇ ਸੱਸਾ ਸਮਾ ਜਾਣਾ। ਪਹਿਲਾਂ ਤਾਂ ਇੱਥੋਂ ਸ਼ੁਰੂਆਤ ਕਰੋ, ਗੁਰਮੁਖੀ ਦੇ ਵਿੱਚ ਕਾਰਡ ਹੋਵੇ। ਜੇ ਵਾਕਿਆ ਤੁਸੀਂ ਖਾਲਸੇ ਆ, ਵਾਕਿਆ ਤੁਸੀਂ ਆਪਣੇ ਆਪ ਦਾ ਦਾਅਵਾ ਕਰਦੇ, ਰਾਜ ਕਰੇਗਾ, ਉੱਚੀ ਬੋਲੋ, ਰਾਜ ਕਰੇਗਾ, ਫਿਰ ਖਾਲਸੇ ਬਣਨਾ ਪੈਣਾ। ਤੇ ਖਾਲਸੇ ਦੀ ਡੈਫੀਨੇਸ਼ਨ ਕੀ ਕੀ ਆ, ਉਹ ਆਪ ਜੀ ਦੇ ਸਮਸਤ ਮੈਂ ਰੱਖ ਰਿਹਾ ਏ। ਪਹਿਲੀ ਗੱਲ, ਖਾਲਸੇ ਦੇ ਵਿਆਹ ਦਾ ਕਾਰਡ ਗੁਰਮੁਖੀ ਚ ਹੋਵੇ। ਫੇਰ ਜਿਹੜੇ ਗੁਰੂ ਨੂੰ ਸੱਦਾ ਦੇ ਕੇ ਚੱਲੇ ਆ, ਉਹ ਤੁਹਾਡੇ ਵਿਆਹ ਤੇ ਜ਼ਰੂਰ ਆਵੇਗਾ। ਤੇ ਜਦੋਂ ਤੁਹਾਡੇ ਵਿਆਹ ਤੇ ਆਵੇਗਾ ਤੇ ਤੁਹਾਡੇ ਵਿਆਹ ਦੇ ਵਿੱਚ ਅਖੰਡ ਪਾਠ ਨਹੀਂ ਹੈਗਾ, ਸਹਿਜ ਪਾਠ ਨਹੀਂ ਹੈਗਾ, ਸਿਰਫ ਇੱਕ ਸੁਖਮਨੀ ਸਾਹਿਬ ਦਾ ਪਾਠ ਹੋਇਆ, ਉਹ ਵੀ ਵਿਆਹ ਤੋਂ ਦੋ ਦਿਨ ਪਹਿਲੇ। ਕੋਈ ਰਾਗੀ ਸਿੰਘ ਨਹੀਂ ਆਇਆ, ਕੋਈ ਢਾਡੀ ਸਿੰਘ ਨਹੀਂ ਆਇਆ। ਤੇ ਗੁਰੂ ਸਾਹਿਬ ਜਦੋਂ ਆਏ ਨੇ ਤੇ ਕੀ ਵੇਂਦੇ ਆ? ਜਦੋਂ ਪੈਲਸ ਦੇ ਵਿੱਚ ਗੁਰੂ ਸਾਹਿਬ ਹਾਜ਼ਰ ਹੋਏ ਤੇ ਕੀ ਵੇਖਿਆ? ਇੱਕ ਟੇਬਲ ਦੇ ਉੱਤੇ ਸ਼ਰਾਬ ਪਈ ਹੈ। ਬੋਲੋ ਵਾਹਿਗੁਰੂ। ਇੱਕ ਪਾਸੇ ਮਾਸ ਤਲਿਆ ਜਾ ਰਿਹਾ ਏ ਤੇ ਤੀਜਾ ਜਿਹੜੀ ਸਟੇਜ ਦੇ ਉੱਤੇ ਸਾਡਾ ਜਨਮ ਹੋਣਾ ਸੀ ਉੱਥੇ ਡਾਂਸਰ ਲੱਗੀ ਆ। ਗੁਰੂ ਆਇਆ ਏ। ਮੈਂ ਸਮਝਾ ਰਿਹਾ, ਬੱਚਾ ਸਮਝ ਕੇ ਮਾਫ ਕਰ ਦਿਓ ਜੇ ਗਲਤ ਹੋਵਾਂ। ਤੇ ਜਦੋਂ ਗੁਰੂ ਨੇ ਇਹ ਤਿੰਨੇ ਚੀਜ਼ਾਂ ਵੇਖੀਆਂ ਤੇ ਜਿਹਨੇ ਸੱਦਾ ਦਿੱਤਾ ਸੀ ਉਹਨੂੰ ਕੰਨੋਂ ਫੜ ਕੇ ਆਖਿਆ ਕਿ ਮੇਰੀ ਬੇਇੱਜ਼ਤੀ ਕਰਨ ਵਾਸਤੇ ਸੱਦਿਆ ਈ।
ਗੁਰੂ ਸਾਹਿਬ ਦੀ ਮਰਜ਼ਾਦਾ, ਗੁਰੂ ਦੇ ਸਿੱਖ ਨੂੰ ਰਹਿਣੀ ਸਹਿਣੀ ਕਹਿਣੀ ਦਾ ਪਤਾ ਹੋਵੇ। ਉਹ ਭਲਿਆ ਮਾਨਸਾ, ਆ ਜਿਹੜੀਆਂ ਬੀਬੀਆਂ ਤੂੰ ਲਾਈਆਂ ਨੱਚਣ ਵਾਲੀਆਂ, ਇਹਨਾਂ ਬੀਬੀਆਂ ਨੂੰ ਵੇਖਣ ਚੱਲਿਆ ਸੀ ਭਾਈ ਜੋਗਾ। ਵਿਆਹ ਸੀ ਨਾ ਉਹਦਾ। ਸਿਰ ਹਿਲਾਈ ਚੱਲਿਓ, ਕੋਈ ਨਹੀਂ ਗੱਲ, ਮੈਂ ਵੀ ਤੁਹਾਡੇ ਨਾਲ ਆ। ਇਹ ਹੁੰਦਾ ਪ੍ਰਚਾਰ। ਮੈਂ ਜ਼ਰੂਰੀ ਨਹੀਂ ਕਹਿੰਦਾ ਤੁਸੀਂ ਇਦਾਂ ਕਰੋ, ਪਰ ਮੈਂ ਆਪ ਜੀ ਨਾਲ ਸਾਂਝ ਪਾ ਰਿਹਾ ਵੀ ਤੱਤ ਕੀ ਆ, ਪੰਜਾਬ ਡੁੱਬਾ ਕਿਉਂ, ਪੰਜਾਬ ਦਾ ਬੇੜਾ ਕਿਉਂ ਗਰਕ ਹੋਇਆ। ਭਾਈ ਸਾਹਿਬ ਜੀ ਵਿਆਹ ਦੀਆਂ ਲਾਵਾਂ ਕਰ ਰਹੇ ਨੇ। ਕੁਝ ਵਿਦਵਾਨ ਕਹਿੰਦੇ ਮਹਾਰਾਜ ਦੇ ਛੋਟੇ ਹੁੰਦੇ ਆਖਿਆ ਸੀ, ਬੀਬੀ ਤੇਰੇ ਬੱਚੇ ਦਾ ਨਾਂ ਕੀ ਹੈ? ਕਹਿੰਦੀ ਜੋਗਾ ਸਿੰਘ। ਮਹਾਰਾਜ ਕਹਿੰਦੇ ਕਿਹਦੇ ਜੋਗਾ? ਵਹੁਟੀ ਜੋਗਾ, ਪਿੰਡ ਜੋਗਾ, ਮਾਸੀ ਚਾਚਿਆਂ ਜੋਗਾ, ਮਾਂ ਪਿਓ ਜੋਗਾ ਕਿ ਸਾਡੇ ਜੋਗਾ? ਇਦਾਂ ਹੀ ਹੈ ਨਾ ਸਾਖੀ। ਤੇ ਉਹਨੇ ਹੱਥ ਜੋੜ ਕੇ ਆਖਿਆ ਸੀ, ਪਾਤਸ਼ਾਹ ਅੱਠ ਨੌ ਸਾਲਾਂ ਬਾਅਦ ਪੈਦਾ ਹੋਇਆ, ਤੇਰੇ ਘਰੋਂ ਅਰਦਾਸ ਕੀਤੀ, ਤੇਰੇ ਜੋਗਾ। ਮਹਾਰਾਜ ਕਹਿੰਦੇ ਮੁੱਕਰੀ ਨਾ ਮਾਤਾ, ਗੱਲਾਂ ਕਰਨੀਆਂ ਸੌਖੀਆਂ ਜੇ ਭਰਾਵਾ, ਪੁਗਾਉਣੀਆਂ ਬੜੀਆਂ ਔਖੀਆਂ ਏ। ਕਹਿੰਦੇ ਨਹੀਂ ਮੁੱਕਰਦੀ। ਜਦੋਂ ਉਸ ਬੱਚੇ ਨੂੰ ਜਵਾਨ ਹੋਇਆ, ਗੁਰ ਪੀਰਾਂ ਕੀ ਚਾਕਰੀ ਮਾਂ ਕਰੜੀ ਸੁਖਸਾਰ, ਉਸ ਬੱਚੇ ਦਾ ਆਨੰਦ ਕਾਰਜ ਵਾਲਾ ਦਿਨ ਆਇਆ ਤੇ ਮਹਾਰਾਜ ਨੇ ਹਜ਼ੂਰੀ ਸਿੱਖ ਨੂੰ ਇੱਕ ਹੁਕਮਨਾਮਾ ਲਿਖਿਆ। ਰੋਜ਼ ਹਰਮੰਦਰ ਸਾਹਿਬ ਤੋਂ ਹੁਕਮਨਾਮਾ ਆਉਂਦਾ ਏ, ਆਪਾਂ ਸ਼ੇਅਰ ਕਰਦੇ WhatsApp ਦੇ ਉੱਤੇ ਦੂਜੇ ਤੀਜੇ, ਪਰ ਕਿੰਨੀਆਂ ਕੁ ਰੂਹਾਂ ਏ ਜਿਹੜੀਆਂ ਉਸ ਹੁਕਮਨਾਮੇ ਨੂੰ ਮੰਨਦੀਆਂ। ਜਿੱਦਣ ਅਸੀਂ ਇਹਨਾਂ ਗੱਲਾਂ ਦਾ ਧਿਆਨ ਦਿੱਤਾ ਨਾ, ਇਹ ਗੱਲਾਂ ਛੋਟੀਆਂ ਛੋਟੀਆਂ ਏ, ਜਾਓ ਉਦਣ ਤੁਹਾਡਾ ਰਾਜ ਆ ਜਾਣਾ। ਅੱਗੇ ਵੀ ਕੀਤਾ ਰਾਜ ਆਪਾਂ ਚਾਲੀ ਪੰਜਾਹ ਸਾਲ, ਕਿਹੜਾ ਕਿਤੇ ਗਿਆ। ਕੁਝ ਚੀਜ਼ਾਂ ਗਵਾਚੀਆਂ ਹੁੰਦੀਆਂ ਏ, ਉਹਨਾਂ ਨੂੰ ਲੱਭਣਾ ਪੈਂਦਾ। ਸਾਡਾ ਰਾਜ ਗਵਾਚਿਆ ਵਾ, ਖਤਮ ਨਹੀਂ ਹੋਇਆ। ਬੋਲੋ ਸਤਨਾਮ। ਇਹ ਆ ਸਕਦਾ ਵਾਪਸ ਜੇ ਤੁਸੀਂ ਦਿਲੋਂ ਦਿਲੋਂ ਧਾਰੋ ਵੀ ਆਪਣਾ ਰਾਜ ਆਵੇ, ਇਹ ਆ ਸਕਦਾ ਵਾ। ਤੇ ਗਿਆ ਵੀ ਇਸੇ ਕਰਕੇ ਆ, ਮੈਂ ਗਲਤ ਨਾ ਹੋਵਾਂ। ਭਾਈ ਸਾਹਿਬ ਨੂੰ ਹੁਕਮਨਾਮਾ ਦਿੱਤਾ। ਜਦੋਂ ਉਹਨਾਂ ਨੇ ਹੁਕਮਨਾਮਾ ਪੜ੍ਹਿਆ ਕਿ ਜੋ ਕੰਮ ਕਰਦਾ ਵਿੱਚੇ ਛੱਡ ਦੇ ਤੇ ਆ ਜਾ। ਹੁਣ ਕਿਹੜਾ ਮਾਈ ਦਾ ਲਾਲ ਜਿਹੜਾ ਆਪਦਾ ਵਿਆਹ ਵਿੱਚੇ ਛੱਡ ਦੂ, ਮਿਲਣੀਆਂ ਵਿੱਚੇ ਛੱਡ ਦੂ। ਮੈਂ ਕਹਿੰਦਾ ਵੀ ਅੱਜ ਮਰਜ਼ਾਦਾ ਦੀਆਂ ਧੱਜੀਆਂ ਉਡਾਤੀਆਂ ਆਪਾਂ। ਡਿਸਿਪਲਨ ਨਹੀਂ ਸਾਡੀ ਕੌਮ ਕੋਲੇ। ਨੰਬਰ ਇੱਕ ਤੇ ਜਦੋਂ ਮਿਲਣੀ ਹੁੰਦੀ ਵਿਆਹ ਦੀ, ਪਹਿਲੀ ਗਲਤੀ ਤੇ ਆਪਾਂ ਉੱਥੇ ਕਰਦੇ ਆਂ, ਮੇਰੀਆਂ ਭੈਣਾਂ ਬੈਠੀਆਂ, ਗ੍ਰੰਥੀ ਸਾਹਿਬ ਮੈਨੂੰ ਕਹਿੰਦੇ ਆ ਉਰੇ ਬਾਬਾ ਆਪਾਂ ਮਿਲਣੀ ਦੀ ਅਰਦਾਸ ਕਰਨੀ ਆ। ਮੈਂ ਕਿਹਾ ਮੈਂ ਨਹੀਂ ਕਰਨੀ। ਕੀ ਆਖਿਆ ਜੀ? ਮੈਂ ਨਹੀਂ ਕਰਨੀ। ਉਹ ਕਹਿੰਦੇ ਬਾਬਾ ਤੂੰ ਡਿਊਟੀ ਕਰਨੀ ਚਾਰ ਦਿਨ ਕਿ ਨਹੀਂ? ਮੈਂ ਕਿਹਾ ਡਿਊਟੀ ਵੀ ਕਰਾਂਗੇ ਪ੍ਰਚਾਰ, ਪਰ ਮੈਂ ਅਰਦਾਸ ਨਹੀਂ ਕਰਨੀ। ਕਹਿੰਦੇ ਕਾਹਤੋਂ ਨਹੀਂ ਕਰਨੀ? ਮੈਂ ਕਿਹਾ